ਸਵੇਰ ਦੇ ਤਕਰੀਬਨ 9:30 ਵਜੇ ਦਾ ਸਮਾਂ ਹੈ। ਪਟਿਆਲੇ ਦੇ ਆਦਮਪੁਰ ਚੌਂਕ ਦੇ ਵਿੱਚ ਰੋਜ਼ ਤਰ੍ਹਾਂ ਕਾਰਾਂ ਦੀ ਭੀੜ ਲੱਗੀ ਹੈ। ਕੋਈ ਕਿੱਧਰ ਨੂੰ ਜਾ ਰਿਹਾ ਹੈ, ਕੋਈ ਕਿੱਧਰ ਨੂੰ। ਲੱਗਦਾ ਹੈ ਸਭ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਵਿਅਸਤ ਹਨ, ਲੇਕਿਨ ਫਿਰ ਵੀ ਕਈਆਂ ਦੀ ਨਿਗਾਹ ਇੱਕ ਸਾਈਡ ਤੇ ਬੈਠੀ ਭਿਖਾਰਨ ਦੇ ਵੱਲ ਪੈ ਰਹੀ ਹੈ, ਜਿਸ ਦਾ ਵਜੂਦ ਸਭ ਲੋਕ ਇਨਕਾਰਦੇ ਹੋਏ ਅੱਗੇ ਵੱਲ ਵਧਦੇ ਜਾ ਰਹੇ ਹਨ। ਇੰਜ ਲੱਗ ਰਿਹਾ ਹੈ ਜਿਵੇਂ ਕਿ ਉਹ ਉੱਥੇ ਹੈ ਹੀ ਨਹੀਂ। ਇੱਕ ਮਿੰਨਤਾਂ ਤਰਲੇ ਕੱਢਦੀ ਔਰਤ, ਕੋਈ 5 ਰੁਪਏ ਦੇ ਰਿਹਾ ਹੈ, ਕੋਈ 10, ਲੇਕਿਨ ਜ਼ਿਆਦਾਤਰ ਤਾਂ ਸਿੱਧਾ ਹੀ ਨਿਕਲ ਰਹੇ ਹਨ, ਜਿਵੇਂ ਕਿ ਪਰਵਾਹ ਨਹੀਂ ਹੁੰਦੀ ਵੀ ਇੱਥੇ ਕੋਈ ਬੈਠਿਆ ਵੀ ਹੈ। ਲੇਕਿਨ ਅਚਾਨਕ ਸ਼ਾਇਦ ਅੱਜ ਇਸ ਔਰਤ ਦੀ ਕਿਸਮਤ ਬਦਲਣ ਵਾਲੀ ਹੈ। ਇੱਕ ਥਾਣੇਦਾਰ ਆਪਣੀ ਜੀਪ ਦੇ ਵਿੱਚ ਅੱਗੇ ਜਾ ਰਿਹਾ ਸੀ। ਅਚਾਨਕ ਹੀ ਉਸ ਭਿਖਾਰਨ ਦੇ ਵੱਲ ਉਸ ਦੀ ਨਿਗਾਹ ਪੈ ਜਾਂਦੀ ਹੈ। ਗੱਡੀ ਰੋਕਣ ਦੇ ਲਈ ਕਹਿੰਦਾ ਹੈ। ਨਾਲ ਦੇ ਕਾਂਸਟੇਬਲ ਗੱਡੀ ਰੋਕ ਦਿੰਦੇ ਹਨ ਅਤੇ ਇੱਕਦਮ ਭੱਜਿਆ ਭੱਜਿਆ ਗੱਡੀ ਚੋਂ ਥੱਲੇ ਉਤਰਦਾ ਹੈ ਅਤੇ ਵਾਪਸ ਉਸ ਭਿਖਾਰਨ ਦੇ ਵੱਲ ਦੌੜ ਕੇ ਚਲੇ ਆਉਂਦਾ ਹੈ। ਇੱਕਦਮ ਅਚਾਨਕ ਉਸ ਭਿਖਾਰਨ ਦੇ ਚਿਹਰੇ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਚੁੱਕੇ ਹਨ। ਥਾਣੇਦਾਰ ਹੱਕਾ ਬੱਕਾ ਰਹਿ ਚੁੱਕਿਆ ਹੈ। ਇਸ ਤਰ੍ਹਾਂ ਥਾਣੇਦਾਰ ਨੂੰ ਹੈਰਾਨ ਹੁੰਦਿਆਂ ਸ਼ਾਇਦ ਨਾਲ ਦੇ ਸਾਥੀਆਂ ਨੇ ਪਹਿਲਾਂ ਕਦੇ ਨਹੀਂ ਸੀ ਦੇਖਿਆ। ਐਸਾ ਕੀ ਸੀ ਉਸ ਭਿਖਾਰਨ ਦੇ ਵਿੱਚ ਜੋ ਕਿ ਮੌਕੇ ਦਾ ਥਾਣੇਦਾਰ ਇੱਕਦਮ ਅਚਾਨਕ ਗੱਡੀ ਰੁਕਵਾਉਂਦਾ ਹੈ ਅਤੇ ਘੂਰਨ ਲੱਗ ਜਾਂਦਾ ਹੈ? ਕੀ ਉਹ ਉਸ ਭਿਖਾਰਨ ਨੂੰ ਪਹਿਲਾਂ ਤੋਂ ਜਾਣਦਾ ਸੀ? ਉਸ ਤੋਂ ਬਾਅਦ ਜੋ ਹੋਇਆ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੇਖੋ ਕਿਵੇਂ ਭਿਖਾਰਨ ਦੀ ਜ਼ਿੰਦਗੀ ਬਦਲ ਗਈ ਹਮੇਸ਼ਾ ਹਮੇਸ਼ਾ ਦੇ ਵਾਸਤੇ। ਉਸ ਦਾ ਸਾਰਾ ਹੁਲੀਆ ਬਦਲਣ ਵਾਲਾ ਹੈ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਗੱਲ ਕਰਦੇ ਹਾਂ ਪਟਿਆਲੇ ਤੋਂ ਸੰਗਰੂਰ ਰੋਡ ਤੇ ਇੱਕ ਛੋਟਾ ਬੱਚਾ ਹੈ, ਤਕਰੀਬਨ 15 ਕੁ ਸਾਲ ਦਾ, ਜਿਸ ਦਾ ਨਾਮ ਹੈ ਮੰਗਤ ਸਿੰਘ। ਮੰਗਤ, ਜਿਸ ਦਾ ਪਿਤਾ ਇੱਕ ਸਰਕਾਰੀ ਅਧਿਆਪਕ ਹੈ ਅਤੇ ਮਾਤਾ ਆਪਣੇ ਘਰ ਦੇ ਵਿੱਚ ਹੀ ਰਹਿੰਦੀ ਹੈ, ਨਾਲ ਰੋਜ਼ ਗੁਰੂ ਘਰ ਜਾ ਕੇ ਸੇਵਾ ਕਰਿਆ ਕਰਦੀ ਹੈ। ਉਸ ਦੇ ਦਿਨ ਦੀ ਸ਼ੁਰੂਆਤ ਮਾਤਾ ਦੇ ਸੁਖਮਨੀ ਸਾਹਿਬ ਦੇ ਪਾਠ ਨਾਲ ਹੋਇਆ ਕਰਦੀ ਅਤੇ ਰਾਤਾਂ ਉਸੇ ਹੀ ਗੁਰਬਾਣੀ ਦੀਆਂ ਕੁਝ ਤੁਕਾਂ ਦੇ ਨਾਲ, ਜੋ ਕਿ ਮਾਤਾ ਨੇ ਉਸ ਨੂੰ ਸੌਣ ਵੇਲੇ ਸਿਖਾਈਆਂ ਸਨ। ਮੰਗਤ ਸਿੰਘ ਆਪਣੇ ਪਿਤਾ ਤੋਂ ਵੀ ਵੱਡਾ ਅਫਸਰ ਬਣਨਾ ਚਾਹੁੰਦਾ ਹੈ। ਉਹ ਵੀ ਚਾਹੁੰਦਾ ਹੈ ਵੀ ਮੈਂ ਸਰਕਾਰੀ ਨੌਕਰੀ ਕਰਾਂ ਅਤੇ ਮੈਂ ਇਸ ਦੇਸ਼ ਦੀ ਸੇਵਾ ਕਰਿਆ ਕਰਾਂ। ਹੌਲੀ ਹੌਲੀ ਸਮਾਂ ਬੀਤਦਾ ਹੈ। ਮੰਗਤ ਜਵਾਨ ਹੋ ਰਿਹਾ ਹੈ। ਉਸ ਦੀ ਪੜ੍ਹਾਈ ਪੂਰੀ ਹੋ ਚੁੱਕੀ ਹੈ, ਕਾਲਜ ਦੇ ਵਿੱਚ ਪੜ੍ਹਦਾ ਹੈ ਅਤੇ ਨਾਲ ਨਾਲ ਚਲੋ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਹੈ। ਦੇਖਦਿਆਂ ਹੀ ਦੇਖਦਿਆਂ ਪਿਤਾ ਨੇ ਉਸ ਨੂੰ ਖੁੱਲ੍ਹੀ ਛੂਟ ਦੇ ਦਿੱਤੀ। ਜਿੰਨੇ ਪੈਸੇ ਕੋਚਿੰਗ ਵਾਸਤੇ ਮੰਗਦਾ ਹੈ, ਜਿੰਨੇ ਪੈਸੇ ਕਿਤਾਬਾਂ ਵਾਸਤੇ ਮੰਗਦਾ ਹੈ, ਉਸ ਨੂੰ ਦੇ ਦਿੱਤੇ ਜਾਂਦੇ ਹਨ। ਅਤੇ ਕਿਉਂਕਿ ਘਰ ਦੇ ਵਿੱਚ ਪੈਸਿਆਂ ਦੀ ਕਮੀ ਨਹੀਂ ਹੈ, ਜਾ ਕੇ ਚੰਡੀਗੜ੍ਹ ਵਧੀਆ ਆਰਾਮ ਦੇ ਨਾਲ ਪੜ੍ਹ ਰਿਹਾ ਹੈ। ਏਸੀ ਰੂਮ ਦੇ ਵਿੱਚ ਬੈਠ ਕੇ ਦੇਸ਼ ਨੂੰ ਅੱਗੇ ਵਧਾਉਣ ਦੀ ਸੋਚਦਾ ਹੈ, ਲੇਕਿਨ ਕਦੇ ਵੀ ਆਪਣੀਆਂ ਜੜ੍ਹਾਂ ਨਹੀਂ ਭੁੱਲਿਆ। ਹਮੇਸ਼ਾ ਸਵੇਰੇ ਉੱਠ ਕੇ ਘੱਟੋ ਘੱਟ ਜਪਜੀ ਸਾਹਿਬ ਦਾ ਪਾਠ ਕਰਦਾ ਹੈ ਅਤੇ ਬਾਕੀ ਸਮਾਂ ਪੜ੍ਹਦਾ ਰਹਿੰਦਾ ਹੈ। ਸਵੇਰੇ 4 ਵਜੇ ਉੱਠਣਾ ਅਤੇ ਰਾਤ ਨੂੰ 10 ਵਜੇ ਤੋਂ ਪਹਿਲਾਂ ਸੋ ਜਾਣਾ। ਸ਼ਹਿਰ ਦੇ ਵਿੱਚ ਤਾਂ ਰਹਿ ਰਿਹਾ ਹੈ, ਲੇਕਿਨ ਜੀਵਨ ਉਸ ਦਾ ਉਹੀ ਪਿੰਡ ਵਾਲਾ ਹੈ। ਸ਼ਾਇਦ ਇਹੀ ਚੀਜ਼ ਸੀ ਜੋ ਉਸ ਨੂੰ ਆਪਣੇ ਸਾਥੀਆਂ ਤੋਂ ਅੱਗੇ ਲੈ ਕੇ ਗਈ ਅਤੇ ਦੇਖਦਿਆਂ ਹੀ ਦੇਖਦਿਆਂ ਉਸ ਦਾ ਸਿਲੈਕਸ਼ਨ ਇੱਕ ਪੁਲਿਸ ਅਫਸਰ ਦੇ ਵਜੋਂ ਹੋ ਜਾਂਦਾ ਹੈ। ਮਾਤਾ ਪਿਤਾ ਨੂੰ ਗਰਵ ਹੈ ਵੀ ਸਾਡਾ ਮੁੰਡਾ ਪੁਲਿਸ ਅਫਸਰ ਬਣ ਚੁੱਕਿਆ ਹੈ ਅਤੇ ਘਰੇ ਜਿਵੇਂ ਆਇਆ, ਸਾਰੇ ਪਿੰਡ ਦੇ ਵਿੱਚ ਵੱਡੇ ਢੋਲ ਧਮਾਕੇ ਵੱਜੇ, ਸਾਰੇ ਪਿੰਡ ਨੇ ਖੁਸ਼ੀਆਂ ਮਨਾਈਆਂ ਅਤੇ ਆਪਣੇ ਪਿੰਡ ਦੇ ਮੁੰਡੇ ਨੂੰ ਵਧਾਈਆਂ ਦਿੱਤੀਆਂ। ਹੌਲੀ ਹੌਲੀ ਕਰਦਿਆਂ ਇਹ ਗੱਲ ਆਸ-ਪਾਸ ਦੇ ਕਈ ਰਿਸ਼ਤੇਦਾਰਾਂ ਵਿੱਚ ਫੈਲ ਜਾਂਦੀ ਹੈ ਵੀ ਮੰਗਤ ਸਿੰਘ ਪੁਲਿਸ ਅਫਸਰ ਬਣ ਚੁੱਕਿਆ ਹੈ ਅਤੇ ਹੌਲੀ ਹੌਲੀ ਕਰਦਿਆਂ ਉਸ ਵਾਸਤੇ ਦੂਰੋਂ ਨੇੜਿਓਂ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਹਨ। ਇੱਧਰੋਂ ਘਰ ਦੇ ਵੀ ਚਾਹੁੰਦੇ ਹਨ ਵੀ ਮੁੰਡਾ ਹੁਣ ਸੈੱਟ ਹੋ ਚੁੱਕਿਆ ਹੈ, ਆਪਣੇ ਪੈਰਾਂ ਤੇ ਖੜ੍ਹਾ ਹੈ, ਕਿਉਂ ਨਾ ਇਸ ਦਾ ਰਿਸ਼ਤਾ ਕਰ ਲਿਆ ਜਾਵੇ, ਅਸੀਂ ਵੀ ਜਿਉਂਦੇ ਜੀ ਆਪਣੇ ਪੋਤਿਆਂ ਦਾ ਮੂੰਹ ਦੇਖ ਲਾਂਗੇ। ਇਹ ਸੋਚ ਕੇ ਚਲੋ ਕਈ ਰਿਸ਼ਤੇ ਉਹ ਵੀ ਭਾਲਣੇ ਸ਼ੁਰੂ ਕਰ ਦਿੰਦੇ ਹਨ। ਕਈ ਵਿਚੋਲਿਆਂ ਨੂੰ ਕਿਹਾ ਜਾਂਦਾ ਹੈ, ਜੋ ਵੀ ਘਰੇ ਰਿਸ਼ਤਾ ਆਉਂਦਾ ਹੈ ਉਸ ਬਾਰੇ ਚੰਗੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਕਿਸੇ ਰਿਸ਼ਤੇ ਦੇ ਵਿੱਚ ਕੁੜੀ ਪਸੰਦ ਨਹੀਂ ਆਉਂਦੀ, ਕਿਸੇ ਰਿਸ਼ਤੇ ਦੇ ਵਿੱਚ ਘਰਦਿਆਂ ਦੇ ਸੁਭਾਅ ਚੰਗੇ ਨਹੀਂ ਹੁੰਦੇ ਜਾਂ ਕਿਸੇ ਦੇ ਵਿੱਚ ਕੋਈ ਹੋਰ ਕਮੀ ਨਿਕਲ ਆਉਂਦੀ ਹੈ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਲਗਭਗ 1.5 ਸਾਲ ਬੀਤ ਚੁੱਕਿਆ ਹੈ, ਹਜੇ ਤੱਕ ਕੋਈ ਰਿਸ਼ਤਾ ਪੱਕਾ ਨਹੀਂ ਹੋਇਆ। ਲੇਕਿਨ ਇਹਨਾਂ ਦੀ ਭਾਲ ਨੂੰ ਉਦੋਂ ਵਿਰਾਮ ਲੱਗਦਾ ਹੈ, ਇਹਨਾਂ ਦੀ ਭਾਲ ਉਦੋਂ ਮੁੱਕਦੀ ਹੈ ਜਦੋਂ ਨਾਲ ਦੇ ਹੀ ਇੱਕ ਪਿੰਡ ਦੀ ਕੁੜੀ ਰਾਣੀ ਉਹਨਾਂ ਨੂੰ ਪਸੰਦ ਆ ਜਾਂਦੀ ਹੈ। ਰਾਣੀ ਦੇਖਣ ਦੇ ਵਿੱਚ ਕਾਫੀ ਸੁੰਦਰ ਹੈ ਅਤੇ ਪੜ੍ਹੀ ਲਿਖੀ ਹੈ, ਵਧੀਆ ਘਰ ਦੇ ਸਾਰੇ ਕੰਮ ਜਾਣਦੀ ਹੈ। ਇੱਕਦਮ ਅਚਾਨਕ ਉਹਨਾਂ ਨੂੰ ਉਹੀ ਲੜਕੀ ਲੱਭ ਗਈ ਹੈ ਜੋ ਕਿ ਸ਼ਾਇਦ ਕਿੰਨੇ ਲੰਮੇ ਸਮੇਂ ਤੋਂ ਭਾਲਦੇ ਸਨ। ਪਤਾ ਨਹੀਂ ਕਿੱਥੇ ਕਿੱਥੇ ਗਾਹਿਆ, ਲੇਕਿਨ ਲੜਕੀ ਲੱਭੀ ਤਾਂ ਕਿੱਥੇ, ਨਾਲ ਦੇ ਪਿੰਡ ਦੇ ਵਿੱਚ। ਚਲੋ ਹੱਥੋਂ ਹੱਥ ਰਿਸ਼ਤਾ ਤੈਅ ਹੋ ਜਾਂਦਾ ਹੈ। ਉਸ ਤੋਂ 6 ਮਹੀਨੇ ਬਾਅਦ ਵਿਆਹ ਦੀ ਤਾਰੀਖ ਪੱਕੀ ਕਰ ਲਈ ਜਾਂਦੀ ਹੈ। ਹੌਲੀ ਹੌਲੀ ਕਰਦਿਆਂ ਵਿਆਹ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾਂਦੀਆਂ ਹਨ ਅਤੇ ਚਲੋ ਸਮੇਂ ਦੇ ਨਾਲ ਨਾਲ ਵਿਆਹ ਜਿਹੜਾ ਹੈ ਉਹ ਵੀ ਹੋ ਜਾਂਦਾ ਹੈ। ਵਿਆਹ ਹੋ ਚੁੱਕਿਆ ਹੈ ਅਤੇ ਇੱਧਰ ਮੰਗਤ ਸਿੰਘ ਆਪਣੀ ਪਤਨੀ ਅਤੇ ਆਪਣੇ ਮਾਤਾ-ਪਿਤਾ ਦੇ ਨਾਲ ਪਟਿਆਲੇ ਦੇ ਵਿੱਚ ਹੀ ਆਪਣੀ ਜਿੱਥੇ ਜੌਬ ਕਰਦਾ ਹੈ, ਉੱਥੇ ਹੀ ਸਰਕਾਰੀ ਕੁਆਟਰ ਦੇ ਵਿੱਚ ਰਹਿੰਦਾ ਹੈ। ਹੌਲੀ ਹੌਲੀ ਕਰਦਿਆਂ ਉਸ ਦੀਆਂ ਤਰੱਕੀਆਂ ਹੁੰਦੀਆਂ ਹਨ ਅਤੇ ਥਾਣੇਦਾਰ ਬਣ ਚੁੱਕਿਆ ਹੈ। ਥਾਣੇਦਾਰ ਮੰਗਤ ਸਿੰਘ ਬੜਾ ਇਮਾਨਦਾਰ ਹੈ, ਕਿਉਂਕਿ ਆਪਣੇ ਪਿਤਾ ਦੇ ਨਕਸ਼ੇ ਕਦਮ ਤੇ ਚੱਲਦਾ ਹੈ। ਪਿਤਾ ਨੇ ਉਸ ਨੂੰ ਨੌਕਰੀ ਲੱਗਦੇ ਸਾਰ ਕਿਹਾ ਸੀ ਵੀ ਪੁੱਤਰਾ ਦੇਖ, ਤੂੰ ਪੁਲਿਸ ਦੀ ਨੌਕਰੀ ਦੇ ਵਿੱਚ ਹੈ, ਮੈਂ ਬੜਾ ਸੁਣਿਆ ਹੈ ਵੀ ਪੁਲਿਸ ਦੀ ਨੌਕਰੀ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਇਮਾਨਦਾਰ ਬੰਦਾ ਆ ਜਾਵੇ, ਉਸ ਨੂੰ ਬੇਈਮਾਨੀ ਕਰਨੀ ਹੀ ਕਰਨੀ ਪੈਂਦੀ ਹੈ। ਇਹ ਅਜਿਹੀ ਨੌਕਰੀ ਹੈ ਵੀ ਇਮਾਨਦਾਰੀ ਦੇ ਨਾਲ ਇਸ ਦੇ ਵਿੱਚ ਆਪਣਾ ਗੁਜ਼ਾਰਾ ਨਹੀਂ ਚੱਲਦਾ ਅਤੇ ਇਮਾਨਦਾਰੀ ਦੇ ਨਾਲ ਪੁਲਿਸ ਦੇ ਵਿੱਚ ਕੋਈ ਜ਼ਿਆਦਾ ਲੰਬਾ ਸਮਾਂ ਟਿਕਦਾ ਵੀ ਨਹੀਂ ਹੈ। ਲੇਕਿਨ ਮੰਗਤ ਸਿੰਘ ਆਪਣੇ ਪਿਤਾ ਨੂੰ ਵਾਅਦਾ ਕਰਦਾ ਹੈ ਵੀ ਨਹੀਂ ਪਿਤਾ ਜੀ, ਤੁਸੀਂ ਸਾਰੀ ਉਮਰ ਕਿਸੇ ਵੀ ਦਾ 1 ਰੁਪਿਆ ਨਹੀਂ ਖਾਧਾ ਅਤੇ ਸਾਰੇ ਪਿੰਡ ਦੇ ਵਿੱਚ, ਸਾਰੇ ਸਮਾਜ ਦੇ ਵਿੱਚ ਤੁਸੀਂ ਇੱਕ ਇਮਾਨਦਾਰ ਟੀਚਰ ਦੇ ਵਜੋਂ ਇੱਜ਼ਤ ਕਮਾਈ ਹੈ। ਮੈਂ ਵੀ ਤੁਹਾਡਾ ਖੂਨ ਹਾਂ, ਮੈਂ ਤੁਹਾਡਾ ਪੁੱਤ ਹਾਂ, ਮੈਂ ਵੀ ਤੁਹਾਡੇ ਵਰਗੀ ਇੱਜ਼ਤ ਕਮਾਵਾਂਗਾ, ਮੈਂ ਵੀ ਤੁਹਾਡੇ ਵਰਗਾ ਮਾਣ ਸਤਿਕਾਰ ਸਮਾਜ ਦੇ ਵਿੱਚ ਹਾਸਲ ਕਰਾਂਗਾ ਅਤੇ ਇੱਕ ਵੀ ਨਜਾਇਜ਼ ਰੁਪਿਆ, ਇੱਕ ਵੀ ਨਜਾਇਜ਼ ਪੈਸਾ ਕਿਸੇ ਦਾ ਨਹੀਂ ਖਾਂਦਾ। ਇਸ ਤਰ੍ਹਾਂ ਦਾ ਵਾਅਦਾ ਕਰ ਤਾਂ ਦਿਆ, ਲੇਕਿਨ ਆਪਾਂ ਵੀ ਜਾਣਦੇ ਹਾਂ ਪੁਲਿਸ ਮਹਿਕਮੇ ਦੇ ਵਿੱਚ ਇਹੋ ਜਿਹੇ ਵਾਅਦੇ ਨਿਭਾਉਣੇ ਬਹੁਤ ਔਖੇ ਹਨ। ਲੇਕਿਨ ਮੰਗਤ ਅਡਿੱਗ ਹੈ ਅਤੇ ਉਹ ਆਪਣੇ ਵਾਅਦੇ ਤੇ ਬਿਲਕੁਲ ਕਿੱਲ ਵਾਂਗ ਖੜਾ ਹੈ, ਆਪਣੇ ਵਾਅਦੇ ਨੂੰ ਡੋਲਣ ਨਹੀਂ ਦਿੰਦਾ। ਜਦੋਂ ਵੀ ਉਸ ਦਾ ਮਨ ਕਰਦਾ ਹੈ ਜਾਂ ਉਸ ਦੇ ਕੋਲ ਅਜਿਹੇ ਹਾਲਾਤ ਬਣਦੇ ਹਨ ਵੀ ਜਿੱਥੇ 2 ਨੰਬਰ ਦਾ ਪੈਸਾ ਖਾ ਕੇ ਕਿਸੇ ਦਾ ਹੱਕ ਮਾਰਿਆ ਜਾ ਰਿਹਾ ਹੈ, ਜਿੱਥੇ ਕਿਸੇ ਦਾ ਬੁਰਾ ਹੋ ਰਿਹਾ ਹੈ, ਮੰਗਤ ਵਿਚਾਲੇ ਅੜ ਜਾਂਦਾ ਹੈ ਅਤੇ ਹਮੇਸ਼ਾ ਹੀ ਸੱਚ ਦਾ ਸਾਥ ਦਿੰਦਾ ਹੈ। ਉਸ ਦਾ ਇਹ ਰਵੱਈਆ ਦੇਖ ਕੇ ਆਸ-ਪਾਸ ਦੇ ਪੁਲਿਸ ਵਾਲੇ ਕਈ ਉਸ ਤੋਂ ਬਲਦੇ ਹਨ ਵੀ ਇਹ ਇਸ ਤਰ੍ਹਾਂ ਦਾ ਕਿਵੇਂ ਹੈ, ਸਾਡਾ ਤਾਂ 2 ਨੰਬਰ ਦਾ ਪੈਸਾ ਖਾਏ ਬਿਨਾਂ ਕੋਈ ਵੀ ਜੀਣਾ ਸੁਖੀ ਨਹੀਂ ਹੁੰਦਾ, ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੈ। ਲੇਕਿਨ ਸ਼ਾਇਦ ਚੰਗੇ ਬੰਦੇ ਦੇ ਨਾਲ ਹਮੇਸ਼ਾ ਚੰਗਾ ਨਹੀਂ ਹੁੰਦਾ, ਉਸ ਦੇ ਨਾਲ ਵੀ ਕਈ ਵਾਰ ਰੱਬ ਉਸ ਦੀ ਪ੍ਰੀਖਿਆ ਲੈਂਦਾ ਹੈ। ਅਜਿਹਾ ਹੀ ਹੁੰਦਾ ਹੈ ਰਾਣੀ ਨੂੰ। ਕਈ ਵਾਰ ਉਹ ਕਿਸੇ ਅਣਜਾਣ ਸ਼ਖਸ ਦੇ ਨਾਲ ਮੋਟਰਸਾਈਕਲ ਤੇ ਜਾਂਦੀ ਦੇਖ ਲੈਂਦਾ ਹੈ, ਕਿਉਂਕਿ ਆਪ ਵੀ ਪੁਲਿਸ ਵਾਲਾ ਹੈ, ਉਸ ਦੇ ਦਿਮਾਗ ਦੇ ਵਿੱਚ ਵੀ ਪੁਲਿਸ ਵਾਲਿਆਂ ਦੀ ਸੋਚਣੀ ਹੈ। ਆਪਣੀ ਪਤਨੀ ਦੀ ਕਾਲ ਡਿਟੇਲ ਕਢਵਾਉਂਦਾ ਹੈ, ਚੈਟ ਕਢਵਾ ਲੈਂਦਾ ਹੈ। ਸਾਹਮਣੇ ਆਉਂਦਾ ਹੈ ਵੀ ਉਹ ਤਾਂ ਇੱਕ ਸੁਖਵੀਰ ਨਾਮ ਦੇ ਮੁੰਡੇ ਦੇ ਨਾਲ ਗਲਤ ਸੰਬੰਧਾਂ ਦੇ ਵਿੱਚ ਹੈ। ਅਚਾਨਕ ਹੀ ਅਗਲੇ ਹੀ ਦਿਨ ਆਪਣੀ ਪਤਨੀ ਨੂੰ ਇਕੱਲੇ ਬਿਠਾ ਕੇ ਉਸ ਨਾਲ ਗੱਲਬਾਤ ਕਰਦਾ ਹੈ ਵੀ ਮੈਂ ਸਭ ਜਾਣਦਾ ਹਾਂ, ਤੂੰ ਮੇਰੀ ਪਿੱਠ ਪਿੱਛੇ ਕੀ ਕਰ ਰਹੀ ਹੈ, ਇਹ ਸਭ ਕਰਨਾ ਬੰਦ ਕਰ ਦੇ, ਇਹ ਤੇਰੀ ਪਹਿਲੀ ਅਤੇ ਆਖਰੀ ਵਾਰਨਿੰਗ ਹੈ, ਮੈਨੂੰ ਬਸ ਹੁਣ ਅੱਗੇ ਨਾ ਪੁੱਛੀਂ, ਅੱਗੇ ਬੇਕਸੂਰ ਹੋਣ ਦਾ ਨਾਟਕ ਨਾ ਕਰੀਂ। ਲੇਕਿਨ ਰਾਣੀ ਨਹੀਂ ਮੰਨਦੀ। ਕਿਹੜੀ ਗਲਤੀ ਦੀ ਗੱਲ ਕਰਦੇ ਹੋ? ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਪਵਿੱਤਰ ਹਾਂ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਤੇ ਲਾਂਛਨ ਲਗਾਉਂਦੇ ਹੋ? ਬਿਨਾਂ ਸਬੂਤ, ਬਿਨਾਂ ਕੋਈ ਗੱਲ ਦੱਸੇ ਐਵੇਂ ਮੈਨੂੰ ਮਾੜਾ ਦੱਸੀ ਜਾਂਦੇ ਹੋ, ਭਲਾ ਅਜਿਹਾ ਮੈਂ ਕੀ ਕਰ ਦਿੱਤਾ? ਅੱਗੋਂ ਆਖਦਾ ਹੈ, ਕਿਉਂ ਮੇਰਾ ਮੂੰਹ ਖੁਲਵਾਨੀ ਹੈ? ਲੈ ਹੁਣ ਸੁਣ ਲੈ ਫਿਰ, ਤੂੰ ਸੁਖਬੀਰ ਨਾਮ ਦੇ ਮੁੰਡੇ ਦੇ ਨਾਲ ਬਾਜ਼ਾਰ ਦੇ ਵਿੱਚ ਕੀ ਕਰਦੀ ਸੀ ਅਤੇ ਮੈਂ ਤੈਨੂੰ ਸਿਨੇਮਾ ਹਾਲ ਦੇ ਵਿੱਚ ਜਾਂਦੇ ਦੇਖਿਆ, ਤੇਰੀ ਕਾਲ ਰਿਕਾਰਡਿੰਗ ਆ ਲੈ ਚੱਕ, ਤੇਰੀ ਚੈਟ ਆ ਪਈ ਹੈ, ਦੇਖ ਲੈ ਫਿਰ, ਆਹ ਤੇਰੀ ਪਹਿਲੀ ਅਤੇ ਆਖਰੀ ਗਲਤੀ ਹੈ। ਅੱਜ ਤੋਂ ਬਾਅਦ ਉਸ ਮੁੰਡੇ ਨੂੰ ਭੁੱਲ ਜਾ ਜਾਂ ਫਿਰ ਮੇਰਾ ਸਾਥ ਛੱਡ ਦੇ, ਮੇਰੇ ਜੀਵਨ ਤੋਂ ਚਲੀ ਜਾ ਜਾਂ ਫਿਰ ਉਸ ਮੁੰਡੇ ਨੂੰ ਛੱਡ ਦੇ। ਰਾਣੀ ਰੋਣ ਲੱਗ ਜਾਂਦੀ ਹੈ, ਕਿਉਂਕਿ ਉਸ ਨੂੰ ਪਤਾ ਹੈ ਵੀ ਉਸ ਦਾ ਆਪਣਾ ਪਿਤਾ ਜੇਕਰ ਅਜਿਹੀ ਗੱਲ ਸੁਣੇਗਾ, ਵੀ ਜੇਕਰ ਉਸ ਨੂੰ ਪਤਾ ਲੱਗਿਆ ਜਾਂ ਰਾਣੀ ਦੇ ਪਰਿਵਾਰ ਨੂੰ ਪਤਾ ਲੱਗਿਆ, ਉਹਨਾਂ ਨੇ ਤਾਂ ਜਿਉਂਦੀ ਮਾਰ ਦੇਣੀ ਹੈ, ਕਿਉਂਕਿ ਉਹ ਵੀ ਇਸ ਚੀਜ਼ ਨੂੰ ਕਤਈ ਬਰਦਾਸ਼ਤ ਨਹੀਂ ਕਰ ਸਕਦੇ ਵੀ ਉਹਨਾਂ ਦੀ ਵਿਆਹੀ ਹੋਈ ਧੀ ਕਿਸੇ ਹੋਰ ਬੰਦੇ ਨਾਲ ਇਸ ਤਰ੍ਹਾਂ ਨਜਾਇਜ਼ ਸੰਬੰਧ ਰੱਖੇ। ਕੌਣ ਮਾਤਾ ਪਿਤਾ ਚਾਹੁੰਦਾ ਹੈ ਵੀ ਅਜਿਹਾ ਉਹਨਾਂ ਦੇ ਘਰ ਉਹਨਾਂ ਦੀ ਆਪਣੀ ਧੀ ਨਾ ਵਾਪਰੇ? ਪੈਰੀਂ ਪੈ ਜਾਂਦੀ ਹੈ, ਮੇਰੇ ਘਰੇ ਨਾ ਦੱਸਣਾ ਅਤੇ ਬਸ ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਅਜਿਹਾ ਕੁਝ ਨਹੀਂ ਕਰਨੀ। ਚਲੋ ਇੱਧਰ ਵਿਚਾਰਾ ਭੋਲਾ ਮੰਗਤ ਸਿੰਘ ਸੋਚਦਾ ਹੈ ਵੀ ਚਲੋ ਪਹਿਲੀ ਗਲਤੀ ਹੈ, ਵਿਚਾਰੀ ਦੀ ਮਾਫ ਕਰ ਦਿੰਦੇ ਹਾਂ। ਗਲਤੀਆਂ ਕਿਸ ਕੋਲ ਨਹੀਂ ਹੁੰਦੀਆਂ? ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਕੋਈ ਗੱਲ ਨਹੀਂ, ਉਸ ਨੂੰ ਭੁੱਲਿਆ ਨਹੀਂ ਆਖਦੇ। ਫਿਰ ਵੀ ਚਲੋ ਗਲਤੀਆਂ ਸਭ ਤੋਂ ਹੁੰਦੀਆਂ ਹਨ, ਇੱਕ ਮਾਫੀ ਤਾਂ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ। ਐਸੇ ਤਰ੍ਹਾਂ ਸਮਾਂ ਬੀਤਦਾ ਜਾ ਰਿਹਾ ਹੈ, ਲਗਭਗ ਇੱਕ ਸਾਲ ਬੀਤ ਜਾਂਦਾ ਹੈ। ਘਰ ਦੇ ਵਿੱਚ ਸ਼ਾਂਤੀ ਹੈ। ਰਾਣੀ ਦੁਬਾਰਾ ਕਦੇ ਵੀ ਉਸ ਮੁੰਡੇ ਦੇ ਨਾਲ ਮੰਗਤ ਨੂੰ ਨਹੀਂ ਦੇਖੀ। ਮੰਗਤ ਸੋਚ ਲੈਂਦਾ ਹੈ, ਚਲੋ ਵਧੀਆ ਕੀਤਾ, ਉਹ ਬਲਾ ਮੇਰੇ ਹੱਥੋਂ ਛੁੱਟੀ। ਚਲੋ ਐਸੇ ਤਰ੍ਹਾਂ ਮੰਗਤ ਜਿਹੜਾ ਹੈ ਆਪਣੀ ਪਤਨੀ ਨੂੰ ਪੇਕੇ ਛੱਡ ਆਉਂਦਾ ਹੈ, ਕਿਉਂਕਿ ਇਧਰ ਰਾਣੀ ਆਖਦੀ ਹੈ ਵੀ ਉਸਦੀ ਦੂਰ ਦੀ ਮਾਮੀ ਦੀ ਤਬੀਅਤ ਖਰਾਬ ਹੈ ਅਤੇ ਆਪਣੇ ਭਰਾਵਾਂ ਦੇ ਨਾਲ ਉਹ ਉਹਨਾਂ ਦਾ ਪਤਾ ਲੈਣ ਜਾਵੇਗੀ। ਚਲੋ ਉੱਥੇ ਪੇਕੇ ਘਰ ਛੱਡ ਤਾਂ ਆਇਆ ਅਤੇ ਵਾਪਸ ਆ ਜਾਂਦਾ ਹੈ। ਜਿਵੇਂ ਹੀ 4 ਦਿਨ ਬਾਅਦ ਲੈਣ ਗਿਆ ਅਤੇ ਉਧਰੋਂ ਪਤਾ ਲੱਗਿਆ ਵੀ ਰਾਣੀ ਤਾਂ ਉਸੇ ਦਿਹਾੜੀ ਉਸਦੇ ਨਾਲ ਵਾਪਸ ਚਲੀ ਗਈ ਸੀ ਅਤੇ ਬੱਸ ਚੜ੍ਹ ਕੇ ਉਸਦੇ ਘਰ ਆ ਗਈ ਸੀ। ਇੰਨਾ ਸਭ ਸੁਣ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਰਾਣੀ ਗਈ ਤਾਂ ਗਈ ਕਿੱਧਰ? ਅਤੇ 4 ਦਿਨ ਹੋ ਗਏ, ਨਾ ਤਾਂ ਉਹ ਪੇਕੇ ਹੈ ਨਾ ਹੀ ਮੇਰੇ ਕੋਲ ਆਈ। ਇਹ ਤਾਂ ਫਿਰ ਦਾਲ ਦੇ ਵਿੱਚ ਕਾਲਾ ਲੱਗਦਾ ਹੈ। ਅੱਗੋਂ ਪੁੱਛਗਿੱਛ ਕਰਾਉਂਦਾ ਹੈ। ਇਧਰੋਂ ਪੁੱਛਗਿੱਛ ਕਰਾਉਣ ਤੋਂ ਬਾਅਦ ਪਤਾ ਲੱਗਦਾ ਹੈ ਵੀ ਇਧਰੋਂ ਸੁਖਵੀਰ ਵੀ ਘਰੋਂ ਗਾਇਬ ਹੈ, 4 ਦਿਨ ਹੋ ਗਏ, ਉਹ ਵੀ ਘਰੇ ਨਹੀਂ ਵੜਿਆ। ਸ਼ੱਕ ਸਿੱਧਾ ਹੈ। ਹੁਣ ਸਾਰਾ ਕੁਝ ਸਾਫ਼ ਹੋ ਚੁੱਕਿਆ ਹੈ ਵੀ ਰਾਣੀ ਤਾਂ ਸੁਖਬੀਰ ਦੇ ਨਾਲ ਭੱਜ ਚੁੱਕੀ ਹੈ। ਹੁਣ ਬਸ ਰਾਣੀ ਨੂੰ ਲੱਭਿਆਂ ਕੋਈ ਫਾਇਦਾ ਨਹੀਂ ਹੈ। ਇੱਧਰ ਵਿਚਾਰਾ ਉਹ ਵੀ ਲੱਭਣਾ ਛੱਡ ਦਿੰਦਾ ਹੈ। ਹੁਣ ਘਰਦਿਆਂ ਨੂੰ ਸ਼ੱਕ ਹੁੰਦਾ ਹੈ ਵੀ ਬਹੂ ਨੂੰ ਗਿਆਂ ਲਗਭਗ 10 ਤੋਂ 15 ਦਿਨ ਹੋ ਗਏ। ਇਧਰੋਂ ਰਾਣੀ ਦਾ ਪਰਿਵਾਰ ਵੀ ਸ਼ੱਕ ਕਰਦਾ ਹੈ ਵੀ ਗੱਲ ਕੀ ਹੋ ਗਈ, ਰਾਣੀ ਦੇ ਨਾਲ ਕੋਈ ਗੱਲ ਨਹੀਂ ਹੁੰਦੀ, ਇਹ ਕੀ ਹੋ ਗਿਆ? ਦੋਵੇਂ ਪਰਿਵਾਰ ਇਕੱਠਿਆਂ ਹੋ ਕੇ ਮੰਗਤ ਨੂੰ ਘੇਰ ਲੈਂਦੇ ਹਨ ਵੀ ਕੀ ਗੱਲ ਹੋ ਗਈ, ਤੂੰ ਸਾਨੂੰ ਗੱਲ ਕਿਉਂ ਨਹੀਂ ਦੱਸਦਾ? ਉਸ ਦਿਨ ਜਦੋਂ ਤੂੰ ਸਾਡੇ ਘਰ ਆਇਆ ਉਦੋਂ ਵੀ ਰਾਣੀ ਬਾਰੇ ਪੁੱਛ ਰਿਹਾ ਸੀ, ਜੇਕਰ ਤੇਰੇ ਕੋਲ ਨਹੀਂ ਹੈ, ਸਾਡੇ ਕੋਲ ਨਹੀਂ ਹੈ, ਗਈ ਕਿੱਧਰ? ਅੱਗੋਂ ਵਿਚਾਰਾ ਮੰਗਤ ਮਜਬੂਰੀ ਦੇ ਵਿੱਚ ਸਾਰੀਆਂ ਗੱਲਾਂ ਦੱਸ ਦਿੰਦਾ ਹੈ ਵੀ ਹੁਣ ਉਸ ਨੂੰ ਲੱਭਣ ਦਾ ਫਾਇਦਾ ਨਹੀਂ ਹੈ, ਸੁਖਵੀਰ ਦੇ ਨਾਲ ਭੱਜ ਚੁੱਕੀ ਹੈ। ਮੈਂ ਪਹਿਲਾਂ ਵੀ ਇੱਕ ਵਾਰ ਫੜਿਆ ਸੀ, ਲੇਕਿਨ ਉਦੋਂ ਸ਼ਾਇਦ ਮੇਰੇ ਕੋਲ ਗਲਤੀ ਹੋ ਗਈ, ਮੈਂ ਤੁਹਾਨੂੰ ਨਹੀਂ ਦੱਸਿਆ। ਸ਼ਾਇਦ ਉਦੋਂ ਮੈਨੂੰ ਤੁਹਾਨੂੰ ਦੱਸ ਦੇਣਾ ਚਾਹੀਦਾ ਸੀ, ਜਾਂ ਫਿਰ ਉਦੋਂ ਹੀ ਜੇਕਰ ਮੈਂ ਕੋਈ ਕਦਮ ਚੁੱਕ ਲੈਂਦਾ, ਅੱਜ ਸ਼ਾਇਦ ਇਹ ਭਾਣਾ ਮੇਰੇ ਨਾਲ ਨਾ ਵਾਪਰਦਾ। ਅੱਗੋਂ ਦੋਵੇਂ ਪਰਿਵਾਰਾਂ ਦੇ ਇੰਨਾ ਸੁਣੇ ਬਾਅਦ ਹੋਸ਼ ਉੱਡ ਜਾਂਦੇ ਹਨ। ਉਹ ਤਾਂ ਵਿਚਾਰੇ ਕਿਸੇ ਜੋਗੇ ਨਹੀਂ ਰਹੇ ਹਨ। ਰਾਣੀ ਦਾ ਪਿਤਾ ਫੁੱਟ ਫੁੱਟ ਕੇ ਰੋਂਦਾ ਹੈ, ਲੇਕਿਨ ਜਦੋਂ ਆਪਣੀ ਧੀ ਦੀ ਗਲਤੀ ਸਾਹਮਣੇ ਹੈ, ਉਹ ਵੀ ਫਿਰ ਉਸ ਨੂੰ ਬਚਾ ਨਹੀਂ ਸਕਦਾ। ਅੱਗੋਂ ਆਖਦਾ ਹੈ, ਕੋਈ ਗੱਲ ਨਹੀਂ ਪੁੱਤਰ, ਕਮੀ ਮੇਰੀ ਧੀ ਦੇ ਵਿੱਚ ਹੈ, ਤੂੰ ਅੱਗੋਂ ਥਾਣੇਦਾਰ ਹੈ, ਚਿੰਤਾ ਨਾ ਕਰ, ਮੈਂ ਵੀ ਤੇਰਾ ਪਿਓ ਹਾਂ, ਮੈਂ ਤੇਰਾ ਦੂਜੀ ਥਾਂ ਤੇ ਵਿਆਹ ਕਰਾਵਾਂਗਾ। ਮਰ ਚੁੱਕੀ ਹੈ ਸਾਡੇ ਵਾਸਤੇ ਰਾਣੀ, ਅੱਜ ਤੋਂ ਬਾਅਦ ਜੇਕਰ ਸਾਨੂੰ ਦਿਖਾਈ ਦਿੱਤੀ, ਮੈਂ ਤਾਂ ਉਸ ਨੂੰ ਜਿਉਂਦੀ ਨੂੰ ਮਾਰ ਦਿਆਂਗਾ। ਬਸ ਅੱਜ ਤੋਂ ਬਾਅਦ ਮੇਰੇ ਧੱਕੇ ਨਾ ਚੜ੍ਹ ਜਾਵੇ, ਮੇਰੇ ਅੱਗੇ ਨਾ ਆਵੇ, ਬਸ ਉਸ ਨੂੰ ਲੱਭਣ ਦੀ ਕੋਈ ਲੋੜ ਨਹੀਂ ਹੈ। ਹੁਣ ਰਾਣੀ ਦੀ ਅੰਤਮ ਅਰਦਾਸ ਕਰੋ ਅਤੇ ਦਫਾ ਕਰੋ ਰਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ। ਅਜਿਹੀ ਧੀ ਦਾ ਅਸੀਂ ਕੀ ਕਰਨਾ ਹੈ ਜੋ ਕਿ ਸਾਡੇ ਹੀ ਨਾਮ ਦੇ ਉੱਪਰ ਇੰਨਾ ਵੱਡਾ ਧੱਬਾ ਲਗਾ ਕੇ ਚਲੀ ਗਈ ਹੈ। ਚਲੋ, ਇੰਨਾ ਕਹਿ ਕੇ ਦੋਵੇਂ ਪਰਿਵਾਰ ਵਿਚਾਰੇ ਆਪਣਾ ਸਾਹ ਘੁੱਟ ਲੈਂਦੇ ਹਨ ਅਤੇ ਰਾਣੀ ਨੂੰ ਕੋਈ ਵੀ ਲੱਭਣ ਦੀ ਕੋਸ਼ਿਸ਼ ਨਹੀਂ ਕਰਦਾ, ਨਾ ਹੀ ਕੋਈ ਉਸ ਨੂੰ ਫੋਨ ਮਿਲਾਉਂਦਾ ਹੈ, ਨਾ ਹੀ ਉਸ ਦੇ ਅੱਗੇ ਅਤਾ ਪਤਾ ਲਿਆ ਜਾਂਦਾ ਹੈ। ਇਸੇ ਤਰ੍ਹਾਂ ਸਮਾਂ ਬੀਤ ਰਿਹਾ ਹੈ, ਲਗਭਗ 3, 3.5 ਸਾਲ ਬੀਤ ਜਾਂਦੇ ਹਨ। ਰਾਣੀ ਦਾ ਕਿਸੇ ਨੂੰ ਕੋਈ ਅਤਾ ਪਤਾ ਨਹੀਂ ਹੈ, ਨਾ ਹੀ ਉਸ ਨੂੰ ਕਿਸੇ ਨੇ ਲੱਭਿਆ ਹੈ। ਚਲੋ, ਇਧਰ ਮੰਗਤ ਸਿੰਘ ਆਪਣੀਆਂ ਪੁਲਿਸ ਦੀਆਂ ਸੇਵਾਵਾਂ ਜਾਰੀ ਰੱਖਦਾ ਹੈ, ਆਪਣੀ ਡਿਊਟੀ ਨੂੰ ਪੂਰੇ ਮਨੋਂ ਤਨੋਂ ਕਰਦਾ ਹੈ ਅਤੇ ਆਪਣੀ ਡਿਊਟੀ ਦੇ ਵਿੱਚ ਕਦੇ ਵੀ ਕੋਈ ਢਿੱਲ ਨਹੀਂ ਵਰਤਦਾ। ਹੌਲੀ ਹੌਲੀ ਕਰਦਿਆਂ ਉਸ ਦਾ ਨਾਮ ਪੁਲਿਸ ਮਹਿਕਮੇ ਦੇ ਵਿੱਚ ਇੱਕ ਇਮਾਨਦਾਰ, ਸੱਚੇ ਅਤੇ ਨੇਕਦਿਲ ਪੁਲਿਸ ਮੁਲਾਜ਼ਮ ਵਜੋਂ ਹੋ ਰਿਹਾ ਹੈ। ਵੱਡੇ ਵੱਡੇ ਅਫਸਰ ਵੀ ਉਸ ਦੀ ਜਿਹੜੀ ਇਮਾਨਦਾਰੀ ਹੈ, ਉਸ ਦੀਆਂ ਤਾਰੀਫਾਂ ਕਰਦੇ ਹਨ ਅਤੇ ਕਹਿੰਦੇ ਹਨ ਵੀ ਮੰਗਤ ਸਿੰਘਾ, ਤੂੰ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੈ, ਤੇਰੇ ਵਰਗਾ ਇਮਾਨਦਾਰ ਤਾਂ ਸਾਡੇ ਕੋਲੋਂ ਵੀ ਨਹੀਂ ਰਿਹਾ ਜਾਂਦਾ। ਅਸੀਂ ਵੀ ਕਦੇ-ਕਦੇ ਦੋ ਨੰਬਰ ਦਾ ਪੈਸਾ ਖਾ ਲੈਂਦੇ ਹਾਂ, ਲੇਕਿਨ ਇੱਕ ਤੂੰ ਹੈ ਜਿਹੜਾ ਕਦੇ ਵੀ ਦੋ ਨੰਬਰ ਦੇ ਰੁਪਏ ਨੂੰ ਹੱਥ ਵੀ ਨਹੀਂ ਲਗਾਉਂਦਾ। ਅਜਿਹਾ ਪ੍ਰਣ, ਅਜਿਹੀ ਇਮਾਨਦਾਰੀ ਮੈਂ ਤਾਂ ਤੇਰੇ ਵਿੱਚ ਪਹਿਲੀ ਵਾਰ ਦੇਖੀ ਹੈ। ਅੱਜ ਤੋਂ ਪਹਿਲਾਂ ਅਸੀਂ ਤੇਰੇ ਵਰਗਾ ਇਨਸਾਨ ਕਦੇ ਨਹੀਂ ਦੇਖਿਆ। ਚਲੋ, ਐਸੇ ਤਰ੍ਹਾਂ ਕਹਿ ਕੇ ਸਾਰੇ ਉਸ ਦੀਆਂ ਤਾਰੀਫਾਂ ਕਰਦੇ ਹਨ। ਐਸੇ ਤਰ੍ਹਾਂ ਆਪਣੀ ਡਿਊਟੀ ਤੇ ਇੱਕ ਦਿਨ ਲਗਭਗ ਸਵੇਰ ਦੇ 9:30 ਵਜੇ ਜਾ ਰਿਹਾ ਹੈ ਅਤੇ ਪਟਿਆਲੇ ਦੀ ਹੀ ਇੱਕ ਚੌਂਕ ਦੇ ਵਿੱਚੋਂ ਗੁਜ਼ਰ ਰਿਹਾ ਹੈ, ਲੇਕਿਨ ਅਚਾਨਕ ਉਸ ਦੀ ਨਿਗਾਹ ਸਾਈਡ ਤੇ ਬੈਠੀ ਇੱਕ ਮੰਗਤੀ ਦੇ ਉੱਪਰ, ਇੱਕ ਭਿਖਾਰਨ ਦੇ ਉੱਪਰ ਪੈਂਦੀ ਹੈ। ਆਪਣੀ ਗੱਡੀ ਨੂੰ ਰੋਕਣ ਦਾ ਕਹਿੰਦਾ ਹੈ। ਨਾਲ ਦੇ ਡਰਾਈਵਰ, ਨਾਲ ਦੇ ਪੁਲਿਸ ਮੁਲਾਜ਼ਮ ਗੱਡੀ ਰੋਕਦੇ ਹਨ। ਜਿਵੇਂ ਹੀ ਜੀਪ ਤੋਂ ਥੱਲੇ ਉਤਰਿਆ, ਦੌੜਦਾ ਦੌੜਦਾ ਉਸ ਭਿਖਾਰਨ ਦੇ ਵੱਲ ਆ ਜਾਂਦਾ ਹੈ, ਘੂਰ ਕੇ ਦੇਖਣ ਲੱਗ ਜਾਂਦਾ ਹੈ, ਇਹ ਇੱਥੇ ਕਿਵੇਂ? ਸਾਹਮਣੇ ਕੋਈ ਹੋਰ ਨਹੀਂ, ਭਿਖਾਰਨ ਬਣੀ ਬੈਠੀ ਉਹੀ ਰਾਣੀ ਹੈ, ਜੋ ਕਿ ਉਸ ਦੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਵਾਸਤੇ ਇਸ ਤਰ੍ਹਾਂ ਬੇਰੁਖੀ ਹੋ ਕੇ ਚਲੀ ਗਈ ਸੀ। ਉਸ ਨੂੰ ਅਜਿਹੀ ਹਾਲਤ ਦੇ ਵਿੱਚ ਦੇਖ ਕੇ ਇੱਕ ਵਾਰ ਤਾਂ ਉਸ ਦਾ ਮਨ ਝੰਜੋੜਿਆ ਜਾਂਦਾ ਹੈ, ਇੱਕ ਵਾਰ ਤਾਂ ਉਸ ਦਾ ਦਿਲ ਕਰਦਾ ਹੈ ਇੱਥੇ ਇਸ ਨੂੰ ਅਜਿਹੀ ਹਾਲਤ ਦੇ ਵਿੱਚ ਛੱਡ ਕੇ ਬਸ ਚਲੇ ਆਵਾਂ। ਲੇਕਿਨ ਉਹ ਜਾਣਨਾ ਚਾਹੁੰਦਾ ਸੀ ਵੀ ਰਾਣੀ ਦੇ ਨਾਲ ਅਜਿਹਾ ਕੀ ਹੋਇਆ ਵੀ ਅੱਜ ਇੱਥੇ ਭੀਖ ਮੰਗ ਰਹੀ ਹੈ। ਰਾਣੀ ਦੀ ਗੋਦ ਦੇ ਵਿੱਚ ਇੱਕ ਛੋਟਾ ਬੱਚਾ ਵੀ ਹੈ, ਉਸ ਦੇ ਬਾਰੇ ਵੀ ਜਾਣਨਾ ਚਾਹੁੰਦਾ ਹੈ, ਇਹ ਕਿਸ ਦਾ ਬੱਚਾ ਹੈ ਅਤੇ ਰਾਣੀ ਇੱਥੇ ਭੀਖ ਕਿਉਂ ਮੰਗ ਰਹੀ ਹੈ। ਰਾਣੀ ਨੂੰ ਪੁੱਛਦਾ ਹੈ। ਜਿਵੇਂ ਹੀ ਰਾਣੀ ਦਾ ਨਾਮ ਪੁਕਾਰਿਆ, ਅੱਗੋਂ ਰਾਣੀ ਜਿਵੇਂ ਹੀ ਉੱਤੇ ਤੱਕ ਕੇ ਦੇਖਦੀ ਹੈ, ਪੁਲਿਸ ਮੁਲਾਜ਼ਮ ਉਸ ਦੇ ਕੋਲ ਖੜਾ ਹੈ, ਹੈਰਾਨ ਹੈ, ਇਹ ਤਾਂ ਉਸੇ ਦਾ ਹੀ ਘਰ ਵਾਲਾ ਹੈ, ਇਹ ਤਾਂ ਮੰਗਤ ਸਿੰਘ ਹੈ। ਉਸ ਦੇ ਅੱਥਰੂ ਨਿਕਲ ਜਾਂਦੇ ਹਨ, ਪੈਰ ਪਕੜ ਲੈਂਦੀ ਹੈ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਇੱਜ਼ਤ ਤੇ ਵੱਡਾ ਦਾਗ ਲਗਾਇਆ, ਮੈਂ ਤੇਰੇ ਭਰੋਸੇ ਨੂੰ ਤੋੜਿਆ ਅਤੇ ਇਸ ਤਰ੍ਹਾਂ ਘਰੋਂ ਭੱਜ ਕੇ ਮੈਂ ਸੁਖਬੀਰ ਦੇ ਨਾਲ ਵਿਆਹ ਕਰਾ ਲਿਆ ਸੀ, ਮੈਂ ਉਸ ਦੇ ਨਾਲ ਰਹੀ। ਅੱਗੋਂ ਚਲੋ ਮੰਗਤ ਆਖਦਾ ਹੈ, ਕੋਈ ਗੱਲ ਨਹੀਂ, ਹੁਣ ਤੂੰ ਸੁਖਬੀਰ ਦੇ ਨਾਲ ਹੈ ਜਾਂ ਫਿਰ ਇੱਥੇ ਤੈਨੂੰ ਸੁਖਬੀਰ ਨੇ ਬਿਠਾ ਰੱਖਿਆ ਹੈ ਜਾਂ ਆਪਣੀ ਮਰਜ਼ੀ ਨਾਲ ਬੈਠੀ ਹੈ? ਅੱਗੋਂ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਹਨ, ਕੁਝ ਬੋਲ ਨਹੀਂ ਪਾ ਰਹੀ, ਬਹੁਤ ਉੱਚੀ ਉੱਚੀ ਰੋ ਰਹੀ ਹੈ। ਉਸ ਨੂੰ ਆਪਣੀ ਜੀਪ ਦੇ ਵਿੱਚ ਬਿਠਾਉਂਦਾ ਹੈ, ਬੱਚੇ ਨੂੰ ਵੀ ਨਾਲ ਲੈਂਦਾ ਹੈ ਅਤੇ ਥਾਣੇ ਦੇ ਵਿੱਚ ਚਲੇ ਜਾਂਦੇ ਹਨ। ਇੱਧਰੋਂ ਰਾਣੀ ਨੂੰ ਚੁੱਪ ਕਰਾਉਂਦਾ ਹੈ, ਪਾਣੀ ਵਗੈਰਾ ਪਿਆਉਂਦਾ ਹੈ, ਫਿਰ ਪੁੱਛਦਾ ਹੈ, ਹੁਣ ਦੱਸ, ਠੰਡੇ ਦਿਮਾਗ ਨਾਲ ਦੱਸ, ਤੇਰੇ ਨਾਲ ਕੀ ਹੋਇਆ? ਰਾਣੀ ਆਖਦੀ ਹੈ ਵੀ ਸੁਖਬੀਰ ਪਹਿਲਾਂ ਪਹਿਲਾਂ ਤਾਂ ਮੇਰੇ ਨਾਲ ਬਹੁਤ ਵਧੀਆ ਰਿਹਾ, ਮੈਂ ਉਸਦੇ ਪਿਆਰ ਦੇ ਵਿੱਚ ਪਾਗਲ ਸੀ, ਮੈਨੂੰ ਲੱਗਦਾ ਸੀ ਤੂੰ ਤਾਂ ਬਹੁਤ ਸੋਹਣਾ ਹੈ, ਇਹ ਤਾਂ ਸੁਖਬੀਰ ਹੈ, ਵਧੀਆ ਖੜੇ ਵਾਲਾਂ ਵਾਲਾ ਮਾਡਰਨ ਬੰਦਾ, ਮੈਂ ਤਾਂ ਗਊ ਨੂੰ ਛੱਡ ਕੇ ਕਿਸੇ ਸ਼ੇਰ ਦੇ ਨਾਲ ਲੱਗੀ ਹਾਂ, ਇਸ ਤਰ੍ਹਾਂ ਮੈਨੂੰ ਲੱਗਦਾ ਸੀ। ਲੇਕਿਨ ਹੌਲੀ ਹੌਲੀ ਅਸਲ ਸੱਚਾਈਆਂ ਸਾਹਮਣੇ ਆਉਣ ਲੱਗੀਆਂ। ਉਹ ਸ਼ਰਾਬਾਂ ਪੀ ਕੇ ਜਦੋਂ ਰਾਤ ਨੂੰ ਘਰ ਆਉਂਦਾ, ਮੈਨੂੰ ਕੁੱਟਿਆ ਮਾਰਿਆ ਕਰਦਾ, ਸ਼ਾਇਦ ਮੈਂ ਉਹ ਵੀ ਬਰਦਾਸ਼ਤ ਕਰ ਲੈਂਦੀ। ਮੈਂ ਉਸੇ ਤਰ੍ਹਾਂ ਆਪਣੀ ਜ਼ਿੰਦਗੀ ਆਪਣੇ ਮੁੰਡੇ ਦੇ ਨਾਲ, ਜੋ ਕਿ ਸੁਖਬੀਰ ਦਾ ਹੈ, ਉਸ ਦੇ ਨਾਲ ਜ਼ਿੰਦਗੀ ਕੱਟ ਲੈਂਦੀ। ਲੇਕਿਨ ਇਸ ਦੇ ਜਦੋਂ ਮੈਨੂੰ ਨਜਾਇਜ਼ ਸੰਬੰਧਾਂ ਬਾਰੇ ਪਤਾ ਚੱਲਿਆ, ਮੈਨੂੰ ਪਤਾ ਲੱਗਿਆ ਇਸ ਦੀਆਂ ਮੇਰੇ ਤਰ੍ਹਾਂ ਹੋਰ ਵੀ ਔਰਤਾਂ ਹਨ, ਇਹ ਹੋਰ ਵੀ ਔਰਤਾਂ ਦੇ ਨਾਲ ਸੰਬੰਧ ਰੱਖਦਾ ਹੈ। ਮੈਂ ਹੌਲੀ ਹੌਲੀ ਜਦੋਂ ਇਸ ਤੇ ਇਤਰਾਜ਼ ਜਤਾਇਆ, ਮੈਂ ਆਖਿਆ ਵੀ ਤੇਰਾ ਮੁੰਡਾ ਹੈ, ਆਪਣੇ ਮੁੰਡੇ ਦੀ ਪਰਵਰਿਸ਼ ਕਰ, ਇਸ ਤੇ ਧਿਆਨ ਦੇ, ਕਿਤੇ ਤੀਵੀਂਬਾਜੀ ਦੇ ਵਿੱਚ ਪਿਆ ਹੈ। ਲੇਕਿਨ ਨਹੀਂ, ਉਸਨੇ ਮੇਰੀ ਇੱਕ ਵੀ ਨਹੀਂ ਸੁਣੀ। ਉਸਨੇ ਮੈਨੂੰ ਹੀ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ, ਕਹਿ ਦਿੱਤਾ ਵੀ ਮੈਂ ਕਿਹੜਾ ਤੇਰਾ ਪਤੀ ਹਾਂ, ਮੇਰਾ ਤੇਰੇ ਨਾਲ ਕਾਗਜ਼ੀ ਕੋਈ ਸੰਬੰਧ ਨਹੀਂ, ਜਾ ਚਲੀ ਜਾ ਇੱਥੋਂ, ਮੈਨੂੰ ਤੇਰੇ ਵਰਗੀਆਂ ਤੀਵੀਆਂ ਪਸੰਦ ਨਹੀਂ, ਮੈਂ ਆਪਣੀਆਂ ਮਸ਼ੂਕਾਂ ਹੋਰ ਨਵੀਆਂ ਬਣਾ ਲਾਂਗਾ, ਮੇਰੇ ਉੱਤੇ ਲੱਖਾਂ ਕੁੜੀਆਂ ਕੁਰਬਾਨ, ਤੇਰੇ ਵਰਗੀ ਦੀ ਮੈਨੂੰ ਲੋੜ ਨਹੀਂ ਹੈ। ਇੰਨਾ ਕਹਿ ਕੇ ਮੈਨੂੰ ਉਸਨੇ ਘਰੋਂ ਬਾਹਰ ਕੱਢ ਦਿੱਤਾ। ਮੈਂ ਆਪਣੇ ਬੱਚੇ ਦੇ ਨਾਲ ਦਰ ਦਰ ਭਟਕਣ ਨੂੰ ਮਜਬੂਰ ਸੀ। ਮੈਂ ਕਦੇ ਇੱਧਰ ਗਈ, ਕਦੇ ਉੱਧਰ, ਨਾ ਤਾਂ ਮੈਂ ਤੇਰੇ ਕੋਲ ਆ ਸਕਦੀ ਸੀ, ਨਾ ਹੀ ਆਪਣੇ ਪਰਿਵਾਰ ਜਾ ਸਕਦੀ ਸੀ ਅਤੇ ਸਾਰੇ ਰਿਸ਼ਤੇਦਾਰਾਂ ਨੇ, ਸਾਰੀਆਂ ਸਹੇਲੀਆਂ ਨੇ ਮੇਰੇ ਤੋਂ ਸੰਬੰਧ ਤੋੜ ਰੱਖੇ ਸਨ। ਮੈਂ ਕਿਸੇ ਦੇ ਕੋਲ ਵੀ ਮਦਦ ਤੱਕ ਨਹੀਂ ਮੰਗ ਸਕਦੀ ਸੀ। ਮੈਂ ਦਿਹਾੜੀ ਮਜ਼ਦੂਰੀ ਕੀਤੀ, ਲੇਕਿਨ ਜਿੱਥੇ ਜਿੱਥੇ ਵੀ ਮੈਨੂੰ ਕੰਮ ਮਿਲਿਆ, ਸਾਰਿਆਂ ਨੇ ਮੇਰੇ ਤੇ ਮਾੜੀ ਨਿਗਾਹ ਰੱਖੀ, ਸਭ ਨੇ ਮੈਨੂੰ ਮਾੜੀ ਨਜ਼ਰ ਦੇ ਨਾਲ ਦੇਖਿਆ। ਲੇਕਿਨ ਸ਼ਾਇਦ ਮੈਂ ਉਹਨਾਂ ਦੀ ਮਾੜੀ ਨਜ਼ਰ ਬਰਦਾਸ਼ਤ ਨਹੀਂ ਕਰ ਪਾਈ। ਮੈਂ ਹੁਣ ਇੱਥੇ ਭੀਖ ਮੰਗ ਰਹੀ ਹਾਂ।
ਆਪਣਾ ਗੁਜ਼ਾਰਾ ਚਲਾ ਰਹੀ ਹਾਂ। ਨਾਲ ਨਾਲ ਰੋਟੀ ਪਾਣੀ ਮੈਂ ਨੇੜੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਛਕ ਲੈਂਦੀ ਹਾਂ ਅਤੇ ਇੱਥੇ ਆ ਕੇ ਭੀਖ ਮੰਗ ਕੇ ਆਪਣੇ ਬੱਚੇ ਦੇ ਛੋਟੀਆਂ-ਮੋਟੀਆਂ ਜ਼ਰੂਰਤਾਂ ਵਾਸਤੇ ਇੱਥੇ ਮੰਗਦੀ ਫਿਰਦੀ ਹਾਂ। ਅੱਗੋਂ ਰਾਣੀ ਦੀ ਇਹੋ ਜਿਹੀ ਭਾਵੁਕ ਹੱਡਬੀਤੀ ਸੁਣ ਕੇ ਮੰਗਤ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਹਨ। ਉਹ ਵੀ ਆਪਣੇ ਆਪ ਨੂੰ ਰੋਕ ਨਹੀਂ ਪਾ ਰਿਹਾ। ਉਹ ਵੀ ਅੱਗੋਂ ਆਖਦਾ ਹੈ, ਕੋਈ ਗੱਲ ਨਹੀਂ, ਚੱਲ ਜੇਕਰ ਤੂੰ ਚਾਹਵੇਂ ਮੇਰੇ ਨਾਲ ਦੁਬਾਰਾ ਰਹਿ ਸਕਦੀ ਹੈ, ਮੈਂ ਤੈਨੂੰ ਦੁਬਾਰਾ ਮਾਫ ਕਰਨ ਲਈ ਤਿਆਰ ਹਾਂ। ਮੈਨੂੰ ਲੱਗਦਾ ਹੈ ਹੁਣ ਤੂੰ ਉਹ ਦੁਬਾਰਾ ਗਲਤੀ ਨਹੀਂ ਕਰਨੀ, ਸ਼ਾਇਦ ਤੇਰੇ ਕਰਮਾਂ ਦੀ ਸਜ਼ਾ ਤੈਨੂੰ ਮਿਲ ਚੁੱਕੀ ਹੈ। ਇਧਰੋਂ ਰਾਣੀ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਵੀ ਉਹ ਕੀ ਸੁਣ ਰਹੀ ਹੈ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਮੰਗਤ ਇੰਨਾ ਚੰਗਾ ਇਨਸਾਨ ਹੈ। ਉੱਤੇ ਹੀ ਭੁੱਬਾਂ ਮਾਰ ਕੇ ਦੁਬਾਰਾ ਰੋਣ ਲੱਗ ਜਾਂਦੀ ਹੈ। ਉਸ ਦੇ ਹੰਝੂਆਂ ਵਿੱਚ ਮੰਗਤ ਦੀ ਸੱਚਾਈ, ਉਸ ਦਾ ਭੋਲਾਪਨ ਅਤੇ ਉਸ ਦੀ ਇਮਾਨਦਾਰੀ ਨਜ਼ਰ ਆ ਰਹੀ ਹੈ। ਸੱਚਮੁੱਚ ਮੰਗਤ ਉਸ ਨੂੰ ਦੁਬਾਰਾ ਮਾਫ ਕਰਨ ਲਈ ਤਿਆਰ ਸੀ। ਇੰਨਾ ਕੁਝ ਹੋਣ ਤੋਂ ਬਾਅਦ ਜਦੋਂ ਕੋਈ ਆਮ ਇਨਸਾਨ ਕਿਸੇ ਦਾ ਮੂੰਹ ਤੱਕ ਨਾ ਦੇਖਣਾ ਚਾਹਵੇ, ਮੰਗਤ ਉਸ ਨੂੰ ਦੁਬਾਰਾ ਅਪਣਾਉਣ ਲਈ ਤਿਆਰ ਸੀ। ਅੱਜ ਇੱਥੇ ਰਾਣੀ ਦੀ ਜ਼ਿੰਦਗੀ ਬਦਲਣ ਵਾਲੀ ਸੀ। ਪੈਰਾਂ ਵਿੱਚ ਡਿੱਗ ਜਾਂਦੀ ਹੈ। ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਇੰਨਾ ਕੁਝ ਕੀਤਾ, ਅੱਜ ਤੂੰ ਫਿਰ ਵੀ ਮੇਰਾ ਸਾਥ ਦੇਣ ਲਈ ਤਿਆਰ ਹੈ। ਅੱਗੋਂ ਮੰਗਤ ਦੇ ਨਾਲ ਉਸ ਦੀ ਜੀਪ ਵਿੱਚ ਬੈਠਣ ਲਈ ਤਿਆਰ ਹੋ ਜਾਂਦੀ ਹੈ। ਬੱਚਾ ਮੇਜ਼ ਤੇ ਹੀ ਪਿਆ ਹੈ। ਮੰਗਤ ਹੈਰਾਨ ਹੈ ਵੀ ਬੱਚੇ ਨੂੰ ਕਿਉਂ ਨਹੀਂ ਲੈ ਕੇ ਆਈ। ਅੱਗੋਂ ਪੁੱਛਦਾ ਹੈ, ਕੀ ਗੱਲ ਹੋ ਗਈ, ਬੱਚਾ ਕਿਉਂ ਨਹੀਂ ਚੱਕਿਆ? ਰਾਣੀ ਆਖਦੀ ਹੈ, ਸ਼ਾਇਦ ਮੈਨੂੰ ਲੱਗਿਆ ਤੁਸੀਂ ਬੱਚੇ ਨੂੰ ਨਹੀਂ ਚਾਹੁੰਦੇ, ਸਿਰਫ ਮੈਨੂੰ ਚਾਹੁੰਦੇ ਹੋ। ਅੱਗੋਂ ਮੰਗਤ ਆਖਦਾ ਹੈ, ਸੁਖਬੀਰ ਦੀ ਗਲਤੀ ਦੇ ਵਿੱਚ ਇਸ ਬੱਚੇ ਦਾ ਕੋਈ ਦੋਸ਼ ਨਹੀਂ ਹੈ, ਬੱਚੇ ਸਭ ਦੇ ਸਾਂਝੇ ਹੁੰਦੇ ਹਨ। ਹਾਲਾਂਕਿ ਮੈਂ ਇਸ ਦਾ ਪਿਤਾ ਤਾਂ ਨਹੀਂ ਬਣ ਸਕਦਾ, ਲੇਕਿਨ ਇੰਨਾ ਵਾਅਦਾ ਜ਼ਰੂਰ ਹੈ, ਇਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਪੈਦਾ ਹੋਣ ਦਿਆਂਗਾ। ਇਸ ਨੂੰ ਆਪਣੇ ਬੱਚੇ ਵਾਂਗ ਹੀ ਪਾਲਾਂਗਾ। ਮੈਂ ਕਦੇ ਵੀ ਇਸ ਦੇ ਨਾਲ ਵਿਤਕਰਾ ਨਹੀਂ ਕਰਾਂਗਾ। ਰਾਣੀ ਅੱਖਾਂ ਦੇ ਵਿੱਚ ਦੁਬਾਰਾ ਹੰਝੂ ਲਿਆਂਦੀ ਹੈ, ਆਪਣੇ ਬੱਚੇ ਨੂੰ ਗਲ ਨਾਲ ਲਗਾ ਲੈਂਦੀ ਹੈ ਅਤੇ ਦੁਬਾਰਾ ਉਸ ਗੱਡੀ ਦੇ ਵਿੱਚ ਆ ਬੈਠਦੀ ਹੈ। ਰਾਣੀ ਨੂੰ ਘਰ ਲੈ ਕੇ ਜਾਂਦਾ ਹੈ। ਇਧਰੋਂ ਮੰਗਤ ਦੇ ਪਿਤਾ, ਮੰਗਤ ਦੀ ਮਾਤਾ ਬਹੁਤ ਇਤਰਾਜ਼ ਕਰਦੇ ਹਨ ਵੀ ਇਸ ਨੂੰ ਦੁਬਾਰਾ ਕਿਉਂ ਲੈ ਕੇ ਆਇਆ ਹੈ, ਇਸ ਦੇ ਲੱਛਣ ਬਹੁਤ ਮਾੜੇ ਹਨ, ਇੱਕ ਵਾਰ ਤੂੰ ਪਹਿਲਾਂ ਮਾਫ ਕਰ ਚੁੱਕਿਆ ਹੈ, ਦੁਬਾਰਾ ਇਹੋ ਜਿਹੀ ਗਲਤੀ ਕਿਉਂ ਕਰ ਰਿਹਾ ਹੈ? ਇਸ ਦੇ ਕੋਲ ਤਾਂ ਸੁਖਬੀਰ ਦੀ ਨਜਾਇਜ਼ ਔਲਾਦ ਵੀ ਹੈ, ਇਹੋ ਜਿਹੀ ਕੁਲੱਖਣੀ ਔਰਤ ਨੂੰ ਕੋਈ ਮੂੰਹ ਨਾ ਲਗਾਵੇ, ਤੂੰ ਦੁਬਾਰਾ ਇਸ ਨੂੰ ਘਰ ਲੈ ਆਇਆ ਹੈ। ਬਹੁਤ ਔਖਾ ਮਨਾਉਂਦਾ ਹੈ। ਲੇਕਿਨ ਇਧਰੋਂ ਮੰਗਤ ਦੇ ਘਰ ਦੇ ਤਾਂ ਮੰਨ ਚੁੱਕੇ ਹਨ, ਲੇਕਿਨ ਰਾਣੀ ਦੇ ਘਰ ਦੇ ਹਜੇ ਤੱਕ ਨਹੀਂ ਮੰਨਦੇ। ਉਹ ਰਾਣੀ ਨੂੰ ਬਸ ਮਰਿਆ ਸਮਝ ਚੁੱਕੇ ਹਨ, ਜਿਨ੍ਹਾਂ ਨੇ ਉਹਨਾਂ ਦੀ ਇੱਜ਼ਤ ਮਿੱਟੀ ਦੇ ਵਿੱਚ ਰੋਲ ਦਿੱਤੀ, ਜਿਨ੍ਹਾਂ ਨੇ ਸਮਾਜ ਵਿੱਚੋਂ ਤਰ੍ਹਾਂ ਤਰ੍ਹਾਂ ਦੀ ਗੱਲਾਂ ਸੁਣਨ ਨੂੰ ਮਜਬੂਰ ਕੀਤਾ। ਜਿਸ ਧੀ ਨੂੰ ਪਿਆਰ ਲਾਡਾਂ ਨਾਲ ਪਾਲਿਆ, ਉਸੇ ਨੇ ਜਦੋਂ ਇੰਨਾ ਵੱਡਾ ਕਾਂਡ ਕਰ ਦਿੱਤਾ ਹੋਵੇ, ਕਿਹੜਾ ਮਾਤਾ ਪਿਤਾ ਹੈ ਜੋ ਉਸ ਨੂੰ ਦੁਬਾਰਾ ਗਲ ਨਾਲ ਲਗਾਵੇਗਾ? ਲੇਕਿਨ ਮੰਗਤ ਦਾ ਦਿਲ ਬਹੁਤ ਵੱਡਾ ਹੈ। ਦੁਬਾਰਾ ਉਸ ਨੂੰ ਨਵੀਂ ਜ਼ਿੰਦਗੀ ਦਿੱਤੀ, ਦੁਬਾਰਾ ਉਸ ਦੇ ਨਾਲ ਰਸਮੋ ਰਿਵਾਜ ਦੇ ਨਾਲ ਵਿਆਹ ਕਰ ਲਿਆ ਅਤੇ ਇੱਕ ਨਵਾਂ ਜੀਵਨ ਸ਼ੁਰੂ ਕੀਤਾ। ਹੁਣ ਰਾਣੀ ਵੀ ਸਾਊ ਬਣ ਚੁੱਕੀ ਹੈ, ਉਹ ਵੀ ਸਿਆਣੀ ਹੋ ਚੁੱਕੀ ਹੈ। ਉਸ ਨੂੰ ਸਮਝ ਆ ਚੁੱਕੀ ਹੈ ਵੀ ਜੋ ਬਾਹਰੋਂ ਦਿਖਦਾ ਹੈ ਅੰਦਰੋਂ ਉਹੋ ਜਿਹਾ ਹੋਵੇ, ਬਿਲਕੁਲ ਪਤਾ ਨਹੀਂ ਲੱਗਦਾ। ਉਹ ਵੀ ਹੁਣ ਬਸ ਸਾਊ ਹੈ, ਘਰ ਦੇ ਕੰਮਾਂ ਵਿੱਚ ਹੱਥ ਵੰਡਾਉਂਦੀ ਹੈ ਅਤੇ ਚੁੱਪਚਾਪ ਘਰ ਦੇ ਵਿੱਚ ਮੰਗਤ ਦੀ ਸੇਵਾ ਦੇ ਵਿੱਚ, ਆਪਣੇ ਸੱਸ ਸਹੁਰੇ ਦੀ ਸੇਵਾ ਦੇ ਵਿੱਚ ਜੁਟੀ ਰਹਿੰਦੀ ਹੈ। ਹਰ ਉਹ ਕੰਮ ਕਰਦੀ ਹੈ ਜਿਸ ਦੇ ਨਾਲ ਉਸਦੇ ਘਰਦਿਆਂ ਨੂੰ, ਉਸਦੇ ਪਤੀ ਨੂੰ ਖੁਸ਼ੀ ਮਿਲੇ। ਸਿਆਣੀ ਔਰਤ ਬਣ ਕੇ ਆਪਣਾ ਸਾਰਾ ਜੀਵਨ ਬਿਤਾਉਣ ਦਾ ਇੱਥੇ ਨਿਸ਼ਚਾ ਕਰ ਲੈਂਦੀ ਹੈ। ਉਸ ਨੂੰ ਵੀ ਅਕਲ ਆ ਚੁੱਕੀ ਹੈ। ਅਕਲ ਸ਼ਾਇਦ ਕਿਤਾਬਾਂ ਪੜ੍ਹ ਕੇ ਨਹੀਂ ਆਉਂਦੀ, ਇਹੋ ਜਿਹੀਆਂ ਵੱਡੀਆਂ ਠੋਕਰਾਂ ਖਾ ਕੇ ਆਉਂਦੀ ਹੈ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਮੰਗਤ ਵਰਗਾ ਸਾਦਾ ਇਨਸਾਨ, ਸਾਦਾ ਗੁਰਸਿੱਖ, ਜੋ ਕਿ ਇੱਕ ਪੁਲਿਸ ਅਫਸਰ ਵਜੋਂ ਵੀ ਬਹੁਤ ਇਮਾਨਦਾਰ ਹੈ, ਜੋ ਕਿ ਸ਼ਾਇਦ ਆਮ ਪੁਲਿਸ ਅਫਸਰ ਬਣਨ ਬਾਰੇ ਸੋਚਦਾ ਵੀ ਨਹੀਂ, ਅਜਿਹਾ ਪੁਲਿਸ ਅਫਸਰ ਅਤੇ ਦਿਲ ਇੰਨਾ ਵੱਡਾ ਵੀ ਰਾਣੀ ਵਰਗੀ ਔਰਤ ਜਿਸ ਨੂੰ ਕੋਈ ਮੂੰਹ ਨਾ ਲਗਾਵੇ, ਜਿਸ ਨਾਲ ਕੋਈ ਗੱਲ ਵੀ ਨਾ ਕਰੇ, ਉਸ ਨੂੰ ਦੁਬਾਰਾ ਆਪਣੇ ਘਰ ਲੈ ਆਇਆ, ਦੁਬਾਰਾ ਘਰ ਵੀ ਨਹੀਂ ਲਿਆਇਆ, ਉਸ ਦੇ ਨਜਾਇਜ਼ ਬੱਚੇ ਨੂੰ ਵੀ ਪਾਲਿਆ, ਉਸ ਨੂੰ ਪਿਤਾ ਦਾ ਪਿਆਰ ਦਿੱਤਾ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਤੁਹਾਨੂੰ ਕਹਾਣੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।